ਦੇ ਕਿਸੇ ਵੀ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਹੇ ਹਨ। ਜ਼ਿਲ੍ਹੇ ਭਰ ਦੇ ਵਿੱਚ ਘਟਨਾਵਾਂ ਦੀ ਲੜੀ ਲਗਾਤਾਰ ਵੱਧ ਰਹੀ ਹੈ, ਜਿਸ ਦੇ ਨਤੀਜੇ ਵਜੋਂ ਚੋਰਾਂ ਨੇ ਇੱਕ ਮੋਬਾਈਲ ਅਤੇ ਸੈਨੀਟਰੀ ਦੀ ਦੁਕਾਨ ਤੋਂ ਨਵੀਆਂ ਚੀਜ਼ਾਂ ਚੋਰੀ ਕਰ ਲਈਆਂ। ਮੋਬਾਈਲ ਫੋਨ ਅਤੇ ਫੋਇਲ ਬੈਗ ਵੱਡੀ ਗਿਣਤੀ ਵਿੱਚ ਚੋਰੀ ਹੋਏ ਨੇ। ਚੋਰਾਂ ਨੇ ਦੁਕਾਨ ਦੀ ਛੱਤ ਤੇ ਸੰਨ ਲਗਾ ਕੇ ਇਹ ਵਾਰਦਾਤ ਕੀਤੀ ਹੈ ਤੇ ਬਿਨਾਂ ਕਿਸੇ ਡਰ ਦੇ ਚੋਰੀ ਨੂੰ ਅੰਜਾਮ ਦਿੱਤਾ। ਸੋ ਪੀੜਿਤ ਦੁਕਾਨਦਾਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੁੰਡਾ ਅੰਦਰ ਕੋਈ। ਰਾਤ ਛੱਤ ਪਾੜ, ਹਾਂਜੀ, ਇਹ ਜੀ ਰਾਤ ਛੱਤ ਪਾੜ ਕੇ ਉੱਤੋਂ ਸੰਨ ਲਾ ਕੇ ਤੇ ਥੱਲੇ ਸਮਾਨ ਚੋਰੀ ਕਰਕੇ ਲੈ ਗਏ ਆ। ਥੋੜਾ ਕੈਸ਼ ਹੀ ਅੰਦਰ ਤੇ ਨਾਲ ਟੂਟੀਆਂ ਟਾਟੀਆਂ ਟੈਬ ਦੇ ਡੱਬੇ ਨਾਲ ਥੋੜੇ ਜਿਹੇ ਗਏ। ਰਿਪੋਰਟ ਲਿਖਾਤੀ ਹੈ ਜੀ। ਕਹਿੰਦੇ ਆ ਕਿ ਕੋਈ ਨਹੀਂ, ਜਿਹੜੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਕੈਮਰੇ ਲੱਗੇ?
ਹਾਂਜੀ, ਕੈਮਰੇ ਸੀਸੀਟੀਵੀ ਲੱਗੇ ਆ, ਉਹਦੇ ਵਿੱਚ ਫੋਟੋ ਆਈ ਹੈ ਇਹਦੀ, ਮਤਲਬ ਕਿ ਅੰਦਰ ਕਰਦੇ ਦੀ ਤੋੜ ਭੰਨ ਕਰਦੇ ਦੀ ਸਾਰੀ। ਪਹਿਲਾਂ ਟੌਰਚਾਂ ਮਾਰ ਕੇ ਉੱਤੇ ਸਾਰਾ ਕਰਦਾ ਰਿਹਾ।
ਆਪਣਾ ਤੇ ਕਿਹੜੀ ਦੁਕਾਨ ਹੈ, ਕੀ ਗੱਲਬਾਤ ਹੋਈ ਹੈ?
ਆਪਣੀ ਦੁਕਾਨ ਦਾ ਨਾਮ ਪੀਕੇ ਟੈਲੀਕਾਮ ਹੈ ਜੀ, ਤੇ ਸਾਡੀ ਰਾਤੀ ਛੱਤ ਪਾੜ ਕੇ ਤੇ ਸਾਡੀ ਦੁਕਾਨ ਚੋਂ ਸਾਡੇ ਮੋਬਾਈਲ ਵਗੈਰਾ ਕੱਢ ਕੇ ਲੈ ਗਏ ਨੇ, ਜਿਹਦੇ ਜਿਹਦੇ ਵਿੱਚ ਮੇਰੇ ਨਵੇਂ ਮੋਬਾਈਲ, ਅੱਠ ਮੋਬਾਈਲ ਨਵੇਂ ਸੀਗੇ, ਉਹ ਲੈ ਗਏ ਨੇ।
ਕਿੰਨੇ ਕੁ ਮੋਬਾਈਲ?
ਕੁਛ ਮੋਬਾਈਲ ਰਿਪੇਅਰ ਹੋਣ ਆਏ ਹੋਏ ਸੀ, ਉਹ ਲੈ ਗਏ ਨੇ। ਤੇ ਮੈਂ ਇਹ ਮੰਗ ਕਰਦਾ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਵਾਪਸ ਦਿਵਾਇਆ ਜਾਵੇ।
ਪਿਛਲੇ
ਮੈਂ ਤਰਨਤਾਰਨ ਰੇਲਵੇ ਰੋਡ ਤੇ ਪੀਕੇ ਟੈਲੀਕਾਮ ਦਾ ਮਾਲਕ ਹਾਂ। ਸਾਡੀ ਦੁਕਾਨ ਤੇ ਕੱਲ੍ਹ ਰਾਤ ਦੋ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਚੋਰੀ ਹੋਈ। ਉਸ ਵਿੱਚ ਸਾਡੇ ਨਵੇਂ ਮੋਬਾਈਲ, ਅੱਠ ਤੋਂ ਲੈ ਕੇ ਨੌਂ ਨਵੇਂ ਮੋਬਾਈਲ, ਨਾਲ ਕਸਟਮਰ ਦੇ ਠੀਕ ਹੋਣ ਆਏ ਜਿਹੜੇ ਮੋਬਾਈਲ ਅਸੀਂ ਕਸਟਮਰ ਕੋਲ ਫੜ ਕੇ ਰੱਖੇ ਹੁੰਦੇ ਆ ਠੀਕ ਕਰਨ ਵਾਸਤੇ, ਉਹ ਵੀ ਨਾਲ ਲੈ ਗਏ। ਨਾਲ ਸਾਡਾ ਕੈਸ਼ ਥੋੜ੍ਹਾ ਬਹੁਤ ਸੀ, ਕੈਸ਼ ਜ਼ਿਆਦਾ ਨਹੀਂ ਸੀਗਾ, ਐਵੇਂ ਪੰਜ ਸੱਤ ਸੌ ਰੁਪਇਆ ਕੈਸ਼ ਸੀ। ਨਾਲ ਹੋਰ ਮੇਰੇ ਅਸੈਸਰੀ, ਜਿਹਦੇ ਵਿੱਚ ਮੇਰੇ ਏਅਰਬਡਸ ਵਗੈਰਾ, ਸਮਾਰਟ ਵਾਚਾਂ ਸੀ, ਵੇਚਣ ਵਾਸਤੇ ਮੈਂ ਰੱਖਿਆ ਸੀ ਜਿਹੜਾ ਸਮਾਨ, ਉਹ ਚੋਰੀ ਹੋ ਗਿਆ। ਨਾਲ ਹੋਰ ਕੋਈ ਹਾਲੇ ਮੈਂ ਪੂਰਾ ਤਫਤੀਸ਼ ਵੀ ਨਹੀਂ ਕਰ ਸਕਿਆ ਵੀ ਮੇਰਾ ਕੀ ਕੀ ਚੋਰੀ ਹੋਇਆ, ਪਰ ਫਿਰ ਵੀ ਮੇਰਾ ਬਹੁਤ ਨੁਕਸਾਨ ਹੋਇਆ। ਉਸ ਤੋਂ ਇਲਾਵਾ ਬਾਕੀ ਮੈਂ ਆਪਣਾ ਲੈਪਟਾਪ ਵਗੈਰਾ ਪਹਿਲਾਂ ਹੀ ਪਿਛਲੀ ਵਾਰ ਵੀ ਦੋ ਹਜ਼ਾਰ ਉੱਨੀ ਵਿੱਚ ਮੇਰੇ ਚੋਰੀ ਹੋਈ ਸੀ। ਉਸ ਤੋਂ ਬਾਅਦ ਮੈਂ ਆਪਣਾ ਜ਼ਰੂਰੀ ਜ਼ਰੂਰੀ ਸਮਾਨ ਵੈਸੇ ਮੈਂ ਨਾਲ ਲੈ ਜਾਣਾ, ਪਰ ਮੈਂ ਕਿਸੇ ਡੱਬਿਆਂ ਦੇ ਖਰਾਬ ਹੋ ਨਾ ਹੋਣ ਦਾ ਕਰਕੇ ਆਪਣੇ ਮੋਬਾਈਲ ਨਾਲ ਨਹੀਂ।